ਆ ਤਸਵੀਰਾਂ ਦੇ ਵਿੱਚ ਤੁਹਾਨੂੰ ਨਿਕਾਸ ਤੇ ਵਿਕਾਸ ਦੱਸ ਦਈਏ ਕਿ ਨਿਕਾਸ ਕਿੱਥੇ ਜਾ ਰਿਹਾ ਹੈ ਔਰ ਵਿਕਾਸ ਕਿੱਥੇ ਹੋਇਆ ਹੈ। ਇਹ ਵਿਕਾਸ ਵੇਖ ਸਕਦੇ ਹੋ ਤੁਸੀਂ ਕਿ ਇੰਨੇ ਇੰਨੇ ਵੱਡੇ ਖੱਡੇ ਜਿਹੜੇ ਆ, ਉਹ ਪਿੰਡਾਂ ਦੇ ਵਿੱਚ ਪਏ ਹੋਏ ਨੇ, ਘਰਾਂ ਦੇ ਅੱਗੇ ਪਏ ਆ ਔਰ ਚਲੇ ਪਏ ਆ। ਜੇ ਸਕੂਲ ਦੇ ਬੱਚਿਆਂ ਦੀ ਗੱਲ ਕਰੀਏ ਤਾਂ ਕਿਵੇਂ ਜਾਂਦੇ ਹੋਣਗੇ ਇਹਨਾਂ ਖੱਡਿਆਂ ਵਿੱਚੋਂ ਗੁਜ਼ਰ ਕੇ? ਆ ਰਸਤਿਆਂ ਦੇ ਹਾਲਾਤ ਵੇਖੋ ਤੁਸੀਂ ਕਿ ਇਹ ਪਿੰਡਾਂ ਦੇ ਹਾਲਾਤ ਹੈ ਔਰ ਕਦੋਂ ਤੋਂ ਲੈ ਕੇ ਆ ਖੱਡੇ ਪਏ ਆ। ਇਸ ਭਰਾ ਨਾਲ ਗੱਲ ਕਰਦੇ ਆ, ਪਿੰਡ ਵਾਸੀ ਖੜੇ ਨੇ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਕਿੰਨੇ ਸਮੇਂ ਤੋਂ ਖੱਡਾ ਤੁਸੀਂ ਵੇਖ ਰਹੇ ਹੋ?
ਇਹ ਲਗਭਗ ਦਸ ਸਾਲ ਹੋ ਗਿਆ ਜੀ।
ਦਸ ਸਾਲ ਹੋ ਗਿਆ?
ਹਾਂਜੀ ਹਾਂਜੀ ਹਾਂਜੀ।
ਤੇ ਦਸ ਸਾਲ ਤੋਂ ਲੈ ਕੇ ਇਹਦਾ ਕਦੀ ਵੀ ਅ, ਜਿਹੜੀ ਰਿਪੇਅਰ ਵਗੈਰਾ ਨਹੀਂ ਹੋਈ?
ਕੁਛ ਨਹੀਂ ਹੋਇਆ ਜੀ, ਇਦਾਂ ਨਵੀਂ ਸੜਕ ਬਣੀ ਤੇ ਇੱਥੇ ਖੱਡਾ ਹੀ।
ਨਵੀਂ ਬਣੀ ਜਦੋਂ ਹੀ ਖੱਡਾ ਇਸੇ ਤਰ੍ਹਾਂ ਰਿਹਾ?
ਇਦਾਂ ਹੀ ਰਿਹਾ, ਇੱਥੇ ਨੀਵਾਂ ਹੀ ਰਿਹਾ ਇੱਥੇ।
ਇੱਥੋਂ ਨੀਵਾਂ ਹੀ ਰਿਹਾ।
ਹਾਂਜੀ।
ਪਿੰਡ ਕਿਹੜਾ ਪੈਂਦਾ ਹੈ?
ਪਿੰਡ ਈਸਾਪੁਰ ਜੀ।
ਦੱਸ ਦਈਏ ਕਿ ਦੀਨਾਨਗਰ ਹਲਕੇ ਵਿੱਚ ਪੈਣ ਵਾਲਾ ਪਿੰਡ ਈਸਾਪੁਰ ਆ ਔਰ ਈਸਾਪੁਰ ਦੇ ਹਾਲਾਤ ਵਿਖਾ ਰਹੇ ਆ ਕਿ ਆ ਜੋ ਸੜਕ ਦਾ ਖੱਡਾ ਲੰਬੇ ਸਮੇਂ ਤੋਂ ਪਿਆ ਹੋਇਆ ਔਰ ਬਹੁਤ ਸਾਰੇ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ ਔਰ ਕਈ ਕਨਵੈਂਸ ਇੱਥੇ ਵਿੱਚ ਡਿੱਗ ਜਾਂਦੇ ਆ। ਕਈ ਪਰਿਵਾਰ ਜਦੋਂ ਆਪਣੇ ਬੱਚਿਆਂ ਨਾਲ ਇੱਥੋਂ ਦੀ ਗੁਜ਼ਰਦੇ ਆ ਤਾਂ ਬਹੁਤ ਵਾਰ ਇੱਥੇ ਪਾਣੀ ਦੇ ਵਿੱਚ ਡਿੱਗ ਜਾਂਦੇ ਆ। ਬਹੁਤ ਵਾਰੀ ਕਈਆਂ ਦੇ ਸੱਟਾਂ ਵੀ ਲੱਗੀਆਂ ਨੇ ਔਰ ਬਹੁਤ ਵੱਡੇ ਨੁਕਸਾਨ ਵੀ ਹੋਏ ਨੇ। ਕਨਵੈਂਸ ਵੀ ਟੁੱਟ ਜਾਂਦਾ ਔਰ ਆਪਣੇ ਵੀ ਸੱਟ ਲੱਗ ਜਾਂਦੀ ਆ। ਔਰ ਅਸੀਂ ਅਕਸਰ ਹੀ ਇਹ ਤਸਵੀਰਾਂ ਵਿਖਾਉਂਦੇ ਰਹਿੰਦੇ ਆ ਪਿੰਡਾਂ ਦੀਆਂ, ਪਿੰਡਾਂ ਦੇ ਹਾਲਾਤ ਵਿਖਾਉਂਦੇ ਰਹਿੰਦੇ ਆ ਕਿ ਆ ਪਿੰਡਾਂ ਦੇ ਜਿਹੜੇ ਹਾਲਾਤ ਆ ਉਹ ਕੀ ਆ। ਆ ਹਾਲਾਤ ਤੁਹਾਨੂੰ ਈਸੇਪੁਰ ਦੇ ਦੱਸ ਰਹੇ ਆ। ਔਰ ਸੱਤਰ ਸਾਲ ਹੋ ਗਏ ਸਾਡਾ ਦੇਸ਼ ਆਜ਼ਾਦ ਹੋਏ ਨੂੰ ਔਰ ਨਵੀਂ ਸਰਕਾਰ ਜਿਹੜੀ ਆ ਉਸ ਦਾ ਬਦਲਾਅ ਜੇ ਵੇਖਣ ਨੂੰ ਨਹੀਂ ਮਿਲਿਆ, ਕਿਉਂਕਿ ਨਵੀਂ ਸਰਕਾਰ ਨੂੰ ਦੋ ਤਿੰਨ ਸਾਲ ਹੋਏ ਆ। ਔਰ ਜਿਨ੍ਹਾਂ ਨੇ ਸੱਤਰ ਸਾਲ ਰਾਜ ਕੀਤਾ ਹੈ, ਉਹਨਾਂ ਦਾ ਤਾਂ ਜ਼ਿਕਰ ਹੀ ਛੱਡ ਦਿਓ। ਉਹਨਾਂ ਦੇ ਕੋਲ ਧਰਨੇ ਨਾਰੇ ਬਹੁਤ ਹੈ, ਲੇਕਿਨ ਸੱਤਰ ਸਾਲ ਰਾਜ ਵਿੱਚ ਆ ਖੱਡੇ ਨਹੀਂ ਪੂਰੇ ਗਏ। ਆ ਖੱਡੇ ਤੁਸੀਂ ਵੇਖੋ, ਹਾਲਾਤ ਵੇਖੋ, ਪਿੰਡ ਵਾਸੀ ਕਿੰਨੇ ਪਰੇਸ਼ਾਨ ਨੇ। ਕਈ ਵਾਰ ਲੰਬਾ ਰਸਤਾ ਨਾ ਫੜਦੇ ਹੋਏ ਸ਼ਾਰਟਕਟ ਆਉਣਾ ਹੋਵੇ ਤਾਂ ਇਹਨਾਂ ਪਿੰਡਾਂ ਵਿੱਚੋਂ ਦੀ ਲੋਕ ਗੁਜ਼ਰਦੇ ਨੇ। ਬਹੁਤ ਸਾਰੇ ਪਿੰਡਾਂ ਦਾ ਰੁਝੇਵਾਂ ਇਹਨਾਂ ਪਿੰਡਾਂ ਦੇ ਵਿੱਚ ਦੀ ਰਹਿੰਦਾ ਹੈ। ਔਰ ਦੱਸ ਦਈਏ ਕਿ ਦੀਨਾਨਗਰ ਤੋਂ ਲੋਕਲ ਤੁਸੀਂ ਅੰਦਰ ਖਾਤੇ ਅੰਦਰਲੇ ਰੋਡਾਂ ਉੱਤੋਂ, ਲਿੰਕ ਰੋਡ ਤੋਂ ਗੁਰਦਾਸਪੁਰ ਜਾਣਾ ਹੋਵੇ ਤਾਂ ਇਹਨਾਂ ਪਿੰਡਾਂ ਦਾ ਰਸਤਾ ਲਿਆ ਜਾਂਦਾ ਹੈ। ਔਰ ਇਹ ਪਿੰਡਾਂ ਦੇ ਰਸਤੇ ਜਿਹੜੇ ਆ ਪਤਾ ਨਹੀਂ ਕਦੋਂ ਤੋਂ ਟੁੱਟਿਆ, ਹਾਲਾਂਕਿ ਗੰਨੇ ਦੀ ਟਰਾਲੀ ਜਾਂ ਵੱਡੇ ਟਰਾਲੇ ਟਰੱਕ ਇੱਥੋਂ ਦੀ ਨਹੀਂ ਗੁਜ਼ਰਦੇ। ਇਹ ਸਿਰਫ ਕਾਰਾਂ ਔਰ ਛੋਟੇ ਵਹੀਕਲ ਜਿਹੜੇ ਆ, ਛੋਟੇ ਕਨਵੈਂਸ ਹੀ ਇੱਥੋਂ ਦੀ ਗੁਜ਼ਰਦੇ ਆ। ਔਰ ਫਿਰ ਵੀ ਹਾਲਾਤ ਇਹ ਨੇ। ਔਰ ਦਾਅਵੇ ਕਰਦੀਆਂ ਸੀ ਸਰਕਾਰਾਂ ਕਿ ਅਸੀਂ ਚੰਡੀਗੜ੍ਹ ਬਣਾ ਦਿੱਤਾ ਹੈ ਔਰ ਚੰਡੀਗੜ੍ਹ ਦੇ ਨਕਸ਼ੇ ਵਰਗਾ ਕਰ ਦਿਆਂਗੇ ਏਰੀਆ ਔਰ ਦੀਨਾਨਗਰ ਹਲਕੇ ਦੇ ਵਿੱਚ ਫਲਾਣਾ ਪ੍ਰੋਜੈਕਟ, ਢੀਂਗੜਾ ਪ੍ਰੋਜੈਕਟ, ਅਸੀਂ ਬਹੁਤ ਪ੍ਰੋਜੈਕਟ ਲੈ ਆਉਂਦੇ ਆ, ਲੇਕਿਨ ਸੜਕਾਂ ਬਣੇ ਬਣਾਏ ਪ੍ਰੋਜੈਕਟ ਜਿਹੜੇ ਆ ਇਸ ਨੂੰ ਰਿਪੇਅਰ ਕਿਉਂ ਨਹੀਂ ਕੀਤਾ ਜਾਂਦਾ? ਇਹਨਾਂ ਦੀ ਕੰਡੀਸ਼ਨ ਕਿਉਂ ਨਹੀਂ ਸੁਧਾਰੀ ਜਾਂਦੀ? ਇਹਨਾਂ ਨੂੰ ਕਿਉਂ ਨਹੀਂ ਰਿਪੇਅਰ ਕੀਤਾ ਜਾਂਦਾ? ਔਰ ਲੋਕਾਂ ਦਾ ਜਿਹੜਾ ਰਾਹ ਆ ਉਹ ਸੁਖਾਲਾ ਕਿਉਂ ਨਹੀਂ ਕੀਤਾ ਜਾਂਦਾ?
ਅਗਰ ਕਿਸੇ ਵੀ ਪਿੰਡ ਵਿੱਚ, ਅਸੀਂ ਬੇਨਤੀ ਕਰ ਦਈਏ, ਕਿਸੇ ਵੀ ਪਿੰਡ ਵਿੱਚ ਇਹੋ ਜਿਹੇ ਖੱਡੇ ਹੋਣ, ਕਿਸੇ ਪਿੰਡ ਵਿੱਚ ਟੁੱਟੀਆਂ ਸੜਕਾਂ ਹੋਣ, ਤਾਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਕਾਲ ਕਰ ਸਕਦਾ ਹੈ ਔਰ ਅਸੀਂ ਸਰਕਾਰ ਦੇ ਧਿਆਨ ਵਿੱਚ ਔਰ ਸਰਕਾਰ ਦੀਆਂ ਅੱਖਾਂ ਦੇ ਸਾਹਮਣੇ ਲਿਆਵਾਂਗੇ। ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਸੀ ਬਦਲਾਅ ਵਾਲੇ ਕਿ ਸਾਡਾ ਜਿਹੜਾ ਖੱਡਾ ਪਿਆ ਹੋਵੇ ਤਾਂ ਫੋਟੋ ਖਿੱਚ ਕੇ ਪਾ ਦਿਓ। ਅਸੀਂ ਹਜ਼ਾਰਾਂ ਵੀਡੀਓ ਪਾ ਚੁੱਕੇ ਆ, ਲੇਕਿਨ ਕਿਸੇ ਨੇ ਵੀ ਕਦੀ ਵੀ ਸਾਰ ਨਹੀਂ ਲਈ ਪਿੰਡਾਂ ਦੀ ਔਰ ਪਿੰਡਾਂ ਦੇ ਲੋਕ ਮਜਬੂਰ ਨੇ, ਪਾਰਟੀਆਂ ਬਾਜ਼ੀਆਂ ਨੇ ਔਰ ਇਸ ਵੇਲੇ ਸੱਤਰਾਂ ਸਾਲਾਂ ਵਾਲਿਆਂ ਦਾ ਵੀ ਰਾਜ ਬਰਾਬਰ ਹੈ ਔਰ ਨਵੀਂ ਸਰਕਾਰ ਦਾ ਵੀ ਰਾਜ ਬਰਾਬਰ ਹੈ। ਜੇ ਰਾਜ ਦੀ ਗੱਲ ਕਰੀਏ ਤਾਂ ਰਾਜ ਸਿਰਫ ਆਪਣਾ ਆਪਣਾ ਹੀ ਮਿਲਿਆ ਹੋਇਆ, ਜੇ ਲੋਕਾਂ ਵਾਸਤੇ ਕਹੋ ਤੇ ਕੋਈ ਸੁਧਾਰ ਨਹੀਂ ਹੈ। ਔਰ ਕਿੰਨਾ ਕੁ ਸੁਧਾਰ ਲੋਕਾਂ ਦਾ ਹੋਇਆ ਔਰ ਸੱਤਰਾਂ ਸਾਲਾਂ 'ਚ ਕਿੰਨੇ ਕੁ ਪਿੰਡ ਡਿਵੈਲਪ ਹੋਏ ਆ, ਇਹਦੇ ਬਾਰੇ ਜਾਣਕਾਰੀ ਜ਼ਰੂਰ ਦੇਣੀ ਆ, ਕਮੈਂਟ ਜ਼ਰੂਰ ਕਰਨਾ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।